ਕਹਿੰਦੇ ਵੀ ਇਹ ਬ੍ਰਹਮਾ ਸਾਰੇ ਦੇਵਤਿਆਂ ਨੂੰ ਇਕੱਠੇ ਕਰਕੇ ਉੱਥੇ ਚਲਾ ਗਿਆ ਜਿੱਥੇ ਵੱਡਾ ਸਾਰਾ ਸਮੁੰਦਰ ਸੀਗਾ, ਬਹੁਤ ਵੱਡਾ, ਦੂਰ ਦੂਰ ਤੱਕ ਦੇਖੀਏ ਪਾਣੀ ਪਾਣੀ। ਤੇ ਗਾਏ ਉੱਥੇ ਇੱਕ ਗਾਂ ਸੀ, ਭਾਵ ਕੀ ਜੀ ਨੇ ਵੀ ਉਹ ਧਰਤੀ ਸੀਗੀ, ਧਰਤੀ ਨੇ ਗਊ ਦਾ ਰੂਪ ਧਾਰਿਆ ਸੀ ਉੱਥੇ। ਉਹ ਗਾਂ ਨੇ ਦੇਵਤਿਆਂ ਸਮੇਤ ਜਾ ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀ, ਪਾਵਨ ਗ੍ਰੰਥ ਸ੍ਰੀ DasamGranth ਸਾਹਿਬ ਜੀ ਦੇ ਵਿੱਚ ਸ੍ਰੀ Guru Gobind Singh Ji ਮਹਾਰਾਜ ਨੇ ਚੌਵੀ ਅਵਤਾਰਾਂ ਦੀ ਕਥਾ ਲਿਖੀ ਹੈ। ਉਹਦੇ ਵਿੱਚੋਂ ਇੱਕ ਅਵਤਾਰ ਹਨ ਸ੍ਰੀ ਕ੍ਰਿਸ਼ਨ ਜੀ ਅਵਤਾਰ। ਉਹਨਾਂ ਦੇ ਸੰਬੰਧ ਵਿੱਚ ਗੁਰੂ ਮਹਾਰਾਜ ਨੇ ਜਿਵੇਂ ਜਿਵੇਂ ਲਿਖਿਆ ਤਿਵੇਂ ਤਿਵੇਂ ਹੂਬਹੂ ਆਪ ਜੀ ਉਹਨਾਂ ਦਾ ਪ੍ਰਸੰਗ ਸਰਵਣ ਕਰੋ ਤੇ ਇਹ ਤਰਕ ਤੋਂ ਪਰੇ ਹੋ ਕੇ ਆਪ ਜੀ ਜੇ ਸਰਵਣ ਕਰੋਗੇ ਤਾਂ ਹੀ ਇਸ ਕਥਾ ਨੂੰ ਸਮਝ ਪਾਓਗੇ, ਕਿਉਂਕਿ ਇਹ ਜੋ ਕਥਾ ਹੈ ਉਹਦੀ ਵਿਆਖਿਆ DasamGranth ਸਾਹਿਬ ਜੀ ਦੀ ਹੈ, ਇਹ ਆਪਣੇ ਕੋਲੋਂ ਕੁਝ ਵੀ ਨਹੀਂ ਹੈ ਇਹਦੇ ਵਿੱਚ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ ਨਾ, ਉਹਨਾਂ ਨੇ ਉਦੋਂ ਬਹੁਤ ਸਾਰੇ ਅਵਤਾਰਾਂ ਦੀ ਕਥਾ ਲਿਖੀ ਆ, ਜਿਹਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੀ ਕਥਾ ਵੀ ਹੈ। ਵੈਸੇ ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਉਹ ਕਹਿੰਦੇ ਨੇ ਕਿ ਅਕਾਲ ਪੁਰਖ ਜੀ, ਜਦੋਂ ਤੋਂ ਮੈਂ ਤੁਹਾਡੇ ਚਰਨ ਫੜੇ ਆ ਨਾ, ਵੀ ਉਦੋਂ ਤੋਂ ਹੀ ਮੈਂ ਕਿਸੇ ਵੀ ਹੋਰ ਦੇਵੀ ਦੇਵਤੇ ਨੂੰ ਆਪਣੇ ਨੇਤਰਾਂ ਦੇ ਹੇਠ ਨਹੀਂ ਲਿਆਂਦਾ। ਰਾਮ ਤੇ ਰਹੀਮ, ਪੁਰਾਣ ਤੇ ਕੁਰਾਨ ਅਨੇਕਾਂ ਨੂੰ ਦੱਸਦੇ ਆ, ਕਈ ਮਤ ਕਹਿੰਦੇ ਆ, ਪਰ ਮੈਂ ਉਹਨਾਂ ਵਿੱਚੋਂ ਇੱਕ ਨਹੀਂ ਮੰਨਿਆ। ਸਿਮਰਤੀਆਂ, ਸ਼ਾਸਤਰ, ਵੇਦ ਸਾਰੇ ਬਹੁਤ ਭੇਦ ਕਹਿੰਦੇ ਆ, ਪਰ ਮੈਂ ਉਹਨਾਂ ਭੇਦਾਂ ਵਿੱਚੋਂ ਇੱਕ ਵੀ ਨਹੀਂ ਜਾਣਿਆ। ਜੋ ਸ਼੍ਰੀ ਹੁਕਮ ਦੀ ਕਿਰਪਾਨ ਵਾਲੇ ਸ਼੍ਰੀ ਸਾਹਿਬ ਜੀ ਦੇ ਵਾਲੇ ਪਰਮੇਸ਼ਰ ਹਨ ਨਾ, ਤੇ ਉਹਨਾਂ ਦਾ ਹੀ ਕਿਹਾ ਮੈਂ ਮੰਨਿਆ ਹੈ। ਤੇ ਸਾਰੇ ਦੁਆਰੇ ਛੱਡ ਕੇ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ। ਵਾਹਿਗੁਰੂ ਜੀ, ਮੈਂ ਤੁਹਾਡੇ ਦਵਾਰ ਤੇ ਆ ਕੇ ਬੈਠਾ ਹਾਂ, ਹੁਣ ਤੁਸੀਂ ਹੀ ਮੇਰੀ ਬਾਂਹ ਫੜੀ ਆ ਤੇ ਲਾਜ ਰੱਖਣੀ ਕਰੋ। ਮਹਾਰਾਜ ਜੀ ਤਾਂ ਐਵੇਂ ਕਹਿੰਦੇ ਆ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤਾਂ ਗੁਰੂ ਪਿਆਰਿਓ, ਆਓ ਹੁਣ ਆਪਾਂ ਹਾਜ਼ਰੀਆਂ ਲਵਾਈਏ ਤੇ ਗੁਰੂ ਮਹਾਰਾਜ ਜੀ ਨੇ ਜੋ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਕਥਾ ਕਹੀ ਆ, ਉਹਦੇ ਬਾਰੇ ਆਪਾਂ ਸਰਵਣ ਕਰੀਏ। ਸਰਵਣ ਕਰਨ ਤੋਂ ਪਹਿਲਾਂ ਆਖੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਮਹਾਰਾਜ ਜੀ ਕਹਿੰਦੇ ਆ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਥ Krishna Avatar ਇੱਕੀ ਸਮੋ ਅਵਤਾਰ ਕਥਨੰ। ਗੁਰੂ ਸਾਹਿਬ ਜੀ ਕਹਿੰਦੇ ਨਾ ਵੀ ਸੰਗਤ ਜੀ, ਮੈਂ ਹੁਣ Krishna Avatar ਦੀ ਕਥਾ ਵਰਣਨ ਕਰਦਾ ਹਾਂ। ਜਿਸ ਤਰ੍ਹਾਂ ਉਹ ਮੁਰ ਦੈਂਤ ਨੂੰ ਮਾਰਨ ਵਾਲੇ ਵਿਸ਼ਨੂੰ ਜੀ ਨੇ ਅਵਤਾਰ ਧਾਰਨ ਕੀਤਾ ਸੀ। ਜਦੋਂ ਗੁਰੂ ਜੀ ਅਵਤਾਰਾਂ ਦੀ ਕਥਾ ਕਹਿੰਦੇ ਆ, ਉਹਦਾ ਕੇਂਦਰੀ ਭਾਵ ਆਪਾਂ ਸਮਝੀਏ ਪਹਿਲਾਂ। ਗੁਰੂ ਸਾਹਿਬ ਜੀ ਇਹ ਕਹਿ ਰਹੇ ਆ ਵੀ ਦੁਨੀਆ ਵਿੱਚ ਜਿੰਨੇ ਅਵਤਾਰ ਹੋਏ, ਉਹਨਾਂ ਨੂੰ ਵੀ ਦੁਸ਼ਟਾਂ ਦਾ ਦਮਨ ਕਰਨ ਲਈ ਹਥਿਆਰ ਚੁੱਕਣੇ ਪਏ, ਸ਼ਸਤਰ ਰੱਖਣੇ ਪਏ। ਤਾਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਕਹਿ ਰਹੇ ਆ, ਜੁਗਾਂ ਜੁਗਾਂ ਦੇ ਵਿੱਚ ਅਵਤਾਰ ਹੋਏ ਆ, ਜਿਨ੍ਹਾਂ ਨੇ ਵੈਰੀਆਂ ਨੂੰ ਦਲਣ ਵਾਸਤੇ ਸ਼ਸਤਰ ਉਠਾਏ ਤੇ ਵੈਰੀਆਂ ਦਾ ਸੰਘਾਰ ਕੀਤਾ, ਤੇ ਸ਼ਸਤਰਾਂ ਦੀ ਆਪਣੀ ਮਹੱਤਤਾ। ਤਾਂ ਆਓ ਅੱਗੇ ਆਪਾਂ ਚੱਲਦੇ ਹਾਂ। ਤੇ ਉਹ ਕਹਿੰਦੇ ਨੇ ਕਿ ਵਿਸ਼ਨੂੰ ਭਗਵਾਨ ਜੀ ਨੇ ਰੂਪ ਧਾਰਿਆ। ਕਦੋਂ ਧਾਰਿਆ? ਜਦੋਂ ਪਾਪਾਂ ਤੋਂ ਧਰਤੀ ਡਰ ਗਈ। ਉਹ ਡੈਗ ਡੋਲੇ ਖਾਂਦੀ ਹੋਈ ਨਾ ਧਰਤੀ ਤੇ ਬ੍ਰਹਮਾ ਕੋਲ ਚਲੀ ਗਈ ਤੇ ਉਹਨੂੰ ਨਾਲ ਲੈ ਕੇ ਬ੍ਰਹਮਾ ਦੁੱਧ ਦਾ ਸਮੁੰਦਰ ਜਿੱਥੇ ਉੱਥੇ ਚਲਾ ਗਿਆ। ਇੱਥੇ ਅਕਾਲ ਪੁਰਖ ਜੀ ਖੁਦ ਪ੍ਰਕਾਸ਼ਮਾਨ ਸੀਗੇ। ਅਕਾਲ ਪੁਰਖ ਜੀ ਨੇ ਵਿਸ਼ਨੂੰ ਨੂੰ ਕੋਲ ਬੁਲਾਇਆ ਤੇ ਕਹਿਣ ਲੱਗੇ ਵੀ ਹੁਣ ਨਾ ਧਰਤੀ ਜਿਹੜੀ ਆ ਪਾਪਾਂ ਤੋਂ ਡਰ ਰਹੀ ਆ, ਕੰਬ ਰਹੀ ਆ, ਵੀ ਤੁਸੀਂ ਜਾ ਕੇ ਸ਼੍ਰੀ Krishna Avatar ਧਾਰਨ ਕਰੋ ਜੀ। ਦੋਹਰਾ, ਅਕਾਲ ਪੁਰਖ ਦੇ ਹੁਕਮ ਤੇ ਸੰਤਾਂ ਦੀ ਸਹਾਇਤਾ ਕਰਨ ਵਾਸਤੇ ਮਥੁਰਾਪੁਰੀ ਦੇ ਵਿੱਚ ਤੁਸੀਂ ਨਾ ਵਿਸ਼ਨੂੰ ਜੀ ਅਵਤਾਰ ਧਾਰਨ ਕਰੋਗੇ। ਜਿਹੜੇ ਜਿਹੜੇ ਕ੍ਰਿਸ਼ਨ ਜੀ ਨੇ ਮਥੁਰਾ ਵਿੱਚ ਆ ਕੇ ਕੌਤਕ ਦਿਖਾਏ, ਉਹ ਭਾਗਵਤ ਦੇ ਦਸਵੇਂ ਸਕੰਧ ਵਿੱਚ ਮਹਾਰਾਜ ਜੀ ਕਹਿੰਦੇ ਮੈਂ ਕਹਿ ਕੇ ਸੁਣਾ ਦਿੱਤੇ ਆ। ਸ਼੍ਰੀ DasamGranth ਦੇ ਵਿੱਚ ਸਾਰੇ ਕਹਿ ਕੇ ਸੁਣਾ ਦਿੱਤੇ ਆ, ਜਿਹਦੇ ਗਿਆਰਾਂ ਸੌ ਤੇ ਬਾਨਵੇਂ ਛੰਦ ਆ। ਇਹ ਕਥਾ ਮੈਂ ਅਨੰਦਪੁਰ ਸਾਹਿਬ ਵਿੱਚ ਮਹਾਰਾਜ ਜੀ ਕਹਿੰਦੇ ਬੈਠ ਕੇ ਲਿਖੀ ਆ। ਗੁਰੂ ਪਿਆਰਿਓ, Krishna Avatar ਜੀ ਦੇ ਕੁੱਲ ਛੰਦ ਤਾਂ ਚੌਵੀ ਸੌ ਬਾਨਵੇਂ ਆ, ਜਿਹੜੇ ਬਾਕੀ ਤੇਰਾਂ ਸੌ ਛੰਦ ਆ ਨਾ, ਤੇ ਉਹ ਮਹਾਰਾਜ ਨੇ ਸ੍ਰੀ ਪਾਉਂਟਾ ਸਾਹਿਬ ਦੀ ਧਰਤੀ ਤੇ ਉੱਥੇ ਮਹਾਰਾਜ ਜੀ ਨੇ ਇਹ ਬਾਣੀ ਆ ਜਿਹੜੀ ਉਹਦੇ ਵਿੱਚ ਰਚਿਤ ਕੀਤੇ, ਦਰਜ ਕੀਤੇ। ਤਾਂ ਆਓ ਫਿਰ ਅੱਗੇ ਉਹ ਕਹਿੰਦੇ ਵੀ ਹੁਣ ਮੈਂ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆ ਕੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ ਕਥਾ ਜਿਹੜੀ ਉਹ ਸ਼ੁਰੂ ਕਰਦਾ, ਕਿਉਂਕਿ ਜਿਹੜੇ ਪੁਰਾਤਨ ਮਹਾਂਪੁਰਖ ਸੀਗੇ ਨਾ, ਕੋਈ ਵੀ ਕਵੀ ਜਨ ਸੀਗੇ, ਉਹ ਜਦੋਂ ਵੀ ਕਿਸੇ ਦੀ ਕਥਾ ਬਾਰੇ ਕਹਿਣ ਲੱਗਦੇ ਸਭ ਤੋਂ ਪਹਿਲਾਂ ਮੰਗਲਾਚਰਨ ਕਰਦੇ ਹੁੰਦੇ ਸੀ। ਤਾਂ ਐਵੇਂ ਫਿਰ ਉਹ ਗੁਰੂ ਸਾਹਿਬ ਜੀ ਕਹਿੰਦੇ ਮੈਂ ਅਕਾਲ ਪੁਰਖ ਨੂੰ ਧਿਆ ਕੇ ਇਹ ਸ਼੍ਰੀ ਭਗਵਾਨ ਕ੍ਰਿਸ਼ਨ ਜੀ ਦੀ ਜਿਹੜੀ ਗਾਥਾ ਨਾ Krishna Avatar ਜੀ ਦੀ, ਉਹ ਮੈਂ ਕਹਿਣ ਲੱਗਾ ਹਾਂ ਜੀ। ਇਸ ਤਰ੍ਹਾਂ ਸੰਸਾਰ ਦੇ ਵਿੱਚ ਦੁਨੀਆ ਤੇ ਜਦੋਂ ਵੀ ਭਾਰ ਵਧਿਆ ਤੇ ਉਦੋਂ ਉਦੋਂ ਵਿਸ਼ਨੂੰ ਜੀ ਨੇ ਅਵਤਾਰ ਧਾਰੇ ਆ, ਵਾਹਿਗੁਰੂ ਪਰਮੇਸ਼ਰ ਨੇ ਅਵਤਾਰ ਧਾਰੇ। ਅੱਗੇ ਫਿਰ ਮਹਾਰਾਜ ਜੀ ਬੜੇ ਵਿਸਥਾਰ ਦੇ ਨਾਲ ਦੱਸਦੇ ਆ, ਕਹਿੰਦੇ ਵੀ ਧਰਤੀ ਬ੍ਰਹਮਾ ਦੇ ਕੋਲ ਜਾ ਕੇ ਪੁਕਾਰ ਕਰਦੀ ਆ। ਬ੍ਰਹਮਾ ਨੇ ਕਿਹਾ ਵੀ ਮੇਰੇ ਹੱਥ ਵੀ ਇਤਨਾ ਕੁਝ ਨਹੀਂ, ਆਪਾਂ ਉੱਥੇ ਚੱਲਦੇ ਆ ਜਿੱਥੇ ਨਾ ਆਹਾਰ ਕਰਨ ਵਾਲੀ ਆਦਿ ਸ਼ਕਤੀ ਆ, ਉਹਦੇ ਅੱਗੇ ਆਪ ਜਾ ਕੇ ਆਪਾਂ ਬੇਨਤੀ ਕਰਦੇ ਆ, ਰਘੂਨਾਥ ਜੀ ਅੱਗੇ, ਭਗਵਾਨ ਜੀ ਅੱਗੇ, ਵੀ ਧਰਤੀ ਦੀ ਇਹ ਜਿਹੜੀ ਵਾਧੀ ਹੋਈ ਪਾਪਾਂ ਦੀ ਗਿਣਤੀ ਇਹਨੂੰ ਕਿਵੇਂ ਠੱਲ ਪਵੇਗੀ।
ਕਿਵੇਂ ਭਾਵ ਕਿ ਇਹਨੂੰ ਖਤਮ ਕੀਤਾ ਜਾਵੇਗਾ ਨਾ। ਤੇ ਉਹ ਫਿਰ Guru Gobind Singh Ji ਮਹਾਰਾਜ ਕਹਿੰਦੇ ਵੀ ਇਹ ਬ੍ਰਹਮਾ ਸਾਰੇ ਦੇਵਤਿਆਂ ਨੂੰ ਇਕੱਠੇ ਕਰਕੇ ਉੱਥੇ ਚਲਾ ਗਿਆ ਜਿੱਥੇ ਵੱਡਾ ਸਾਰਾ ਸਮੁੰਦਰ ਸੀਗਾ, ਬਹੁਤ ਵੱਡਾ, ਦੂਰ ਦੂਰ ਤੱਕ ਦੇਖੀਏ ਪਾਣੀ ਪਾਣੀ। ਤੇ ਗਾਏ ਉੱਥੇ ਇੱਕ ਗਾਂ ਸੀ, ਭਾਵ ਕੀ ਜੀ ਨੇ ਵੀ ਉਹ ਧਰਤੀ ਸੀਗੀ, ਧਰਤੀ ਨੇ ਗਊ ਦਾ ਰੂਪ ਧਾਰਿਆ ਸੀ ਉੱਥੇ। ਉਹ ਗਾਂ ਨੇ ਦੇਵਤਿਆਂ ਸਮੇਤ ਜਾ ਕੇ ਉਹਨਾਂ ਨੂੰ ਪ੍ਰਣਾਮ ਕੀਤੀ ਤੇ ਆਪਣੇ ਆਪ ਨੂੰ ਲੱਖ ਵਾਰ ਧੰਨਵਾਦੀ ਹੋ ਕੇ ਆਪਣੇ ਸਜਲੇ ਨੇਤਰਾਂ ਦੇ ਨਾਲ ਉਹਨਾਂ ਦੇ ਦਰ ਨੂੰ ਧੋਤਾ, ਕਿਉਂਕਿ ਧਰਤੀ ਹੁਣ ਪਾਪਾਂ ਦੇ ਥੱਲੇ ਜਦੋਂ ਦੱਬੀ ਗਈ, ਉਹਨੇ ਗਾਂ ਦਾ ਰੂਪ ਬਣਾ ਕੇ ਪੁਕਾਰ ਕੀਤੀ ਹੈ। ਚਾਰ ਮੁਖ ਵਾਲਾ ਬ੍ਰਹਮਾ, Guru Gobind Singh Ji ਕਹਿੰਦੇ ਜਾ ਕੇ ਅਕਾਲ ਪੁਰਖ ਜੀ ਦੇ ਪੈਰਾਂ ਤੇ ਡਿੱਗ ਪਿਆ ਭਗਵਾਨ ਜੀ ਦੇ, ਤੇ ਉਹਨੇ ਐਵੇਂ ਬੇਨਤੀ ਕੀਤੀ ਵੀ ਗੁਰੂ ਪਿਆਰਿਓ, ਮੰਨ ਲਓ ਵੀ ਜਿਵੇਂ ਕਿਸੇ ਪਿੰਡ ਦਾ ਚੌਧਰੀ ਕਿਸੇ ਬਾਣੀਏ ਨੂੰ ਲੁੱਟ ਕੇ ਕੁੱਟ ਦੇਵੇ ਤੇ ਉਹ ਥਾਣੇ ਜਾ ਕੇ ਆਪਦਾ ਦੁੱਖ ਸੁਣਾਵੇ, Guru Gobind Singh Ji ਕਹਿੰਦੇ ਬ੍ਰਹਮਾ ਨੇ ਐਵੇਂ ਜਾ ਕੇ ਪੁਕਾਰ ਕੀਤੀ ਆ। ਭਾਵ ਕਿ ਜਦੋਂ ਬੰਦਾ ਦੁਖੀ ਹੁੰਦਾ ਤੇ ਉਹਦੇ ਹੰਝੂ ਡਿੱਗਦੇ ਆ ਨਾ ਗੁਰੂ ਪਿਆਰਿਓ, ਏਦਾਂ ਫਿਰ ਉਹ ਬ੍ਰਹਮਾ ਜਿਹੜਾ ਬਹੁਤ ਜ਼ਿਆਦਾ ਰੋਇਆ ਵੀ ਉਹ ਕਹਿੰਦੇ ਵੀ ਜਾਓ ਮੈਂ ਅਵਤਾਰ ਲੈ ਕੇ ਨਾ ਵੀ ਉਹਨਾਂ ਦੀ ਜੜ ਖਤਮ ਕਰ ਦਿਆਂਗਾ। ਬ੍ਰਹਮਾ ਦਾ ਕਿਹਾ ਹੁਕਮ ਕੰਨ ਵਿੱਚ ਸੁਣ ਕੇ ਸਾਰੇ ਦੇਵਤੇ ਜਿਹੜੇ ਆ ਖੁਸ਼ੀ ਨਾਲ ਖਿੜ ਗਏ। ਬ੍ਰਹਮਾ ਨੂੰ ਪ੍ਰਣਾਮ ਕਰਕੇ ਆਪਣੇ ਆਪਣੇ ਘਰਾਂ ਵੱਲ ਚੱਲ ਪਏ ਆ। ਸਾਰੇ ਲੋਕਾਂ ਨੇ ਉਹਨਾਂ ਨੂੰ ਆਪਣਾ ਕਰਕੇ ਜਾਣ ਲਿਆ ਵੀ ਉਹ ਸ਼ਬਦ ਦਾ ਜਸ ਮਹਾਨ ਉੱਚਾ। ਕਵੀ ਜੀ ਨੇ ਆਪਣੇ ਮਨ ਵਿੱਚ ਇਉਂ ਪਛਾਣਿਆ ਜਿਵੇਂ ਗਊਆਂ ਸਮੇਤ ਚਰਵਾਹਿਆਂ ਦੇ ਗੁੰਮ ਹੋਈਆਂ ਦੇਵ ਲੋਕਾਂ ਤੋਂ ਮੋੜ ਲਿਆਂਦੀਆਂ ਹੋਣ। ਮੰਨ ਲਓ ਕਿਸੇ ਦੀ ਜਿਹੜੀ ਗਾਂ ਗਵਾਚ ਜੇ, ਭੇਡ ਬੱਕਰੀ ਗਵਾਚ ਜੇ, ਜਦੋਂ ਉਹਨੂੰ ਵਾਪਸ ਲਿਆ ਕੇ ਦਿੱਤੀ ਜਾਵੇ ਕਿੰਨੀ ਖੁਸ਼ੀ ਹੁੰਦੀ ਹੈ। ਦੇਵਤਿਆਂ ਨੂੰ ਉਦੋਂ ਖੁਸ਼ੀ ਹੋਈ ਜਦੋਂ ਭਗਵਾਨ ਜੀ ਹੁਣ ਧਰਤੀ ਤੇ ਅਵਤਾਰ ਧਾਰਨਗੇ ਤੇ ਦੁਸ਼ਟਾਂ ਦਾ ਸੰਘਾਰ ਕਰਨਗੇ। ਦੇਵਤਿਆਂ ਨੂੰ ਇੰਨੀ ਖੁਸ਼ੀ ਹੋਈ ਹੈ। ਤਾਂ ਬ੍ਰਹਮਾ ਦਾ ਜਿਹੜਾ ਵਾਚ ਆ ਉਹ Guru Gobind Singh Ji ਨੇ ਲਿਖਿਆ ਵੀ ਭਾ ਬ੍ਰਹਮਾ ਦਾ ਜੋ ਹੁਕਮ ਹੋਇਆ, ਫਿਰ ਹਰੀ ਭਾਵ ਫਿਰ ਆ ਕੇ ਵਿਸ਼ਨੂੰ ਜੀ ਨੇ ਸਾਰੇ ਦੇਵਤਿਆਂ ਨੂੰ ਬੁਲਾ ਕੇ ਆਗਿਆ ਦਿੱਤੀ ਆ ਵੀ ਤੁਸੀਂ ਵੀ ਮਥੁਰਾ ਮੰਡਲ ਮਾਤ ਲੋਕ ਵਿੱਚ ਜਾ ਕੇ ਰੂਪ ਧਾਰਨ ਕਰਕੇ ਤੇ ਮੈਂ ਵੀ ਆ ਕੇ ਰੂਪ ਧਾਰਨ ਕਰਾਂਗਾ। ਵੀ ਦੇਵੀ ਦੇਵਤਿਆਂ ਨੂੰ ਕਿਹਾ ਵੀ ਤੁਸੀਂ ਵੀ ਮਥੁਰਾ ਮੰਡਲ ਮਾਤ ਲੋਕ ਵਿੱਚ ਰੂਪ ਧਾਰਨ ਕਰੋ ਤੇ ਮੈਂ ਵੀ ਉੱਥੇ ਅਵਤਾਰ ਧਾਰਾਂਗਾ। ਜਦੋਂ ਇਹ ਗੱਲ ਸੁਣੀ ਆ ਤੇ ਉਹਨਾਂ ਦੇਵਤਿਆਂ ਨੇ ਵੀ ਰੂਪ ਧਾਰਨ ਕੀਤੇ ਆ, ਕੁਝ ਇਸਤਰੀਆਂ ਦਾ ਰੂਪ ਧਾਰ ਕੇ ਆ ਗਿਆ। ਐਵੇਂ ਦੇਵਤਿਆਂ ਨੇ ਰੂਪ ਧਾਰਨ ਕਰ ਲਏ। ਤੇ ਉਹ Guru Gobind Singh Ji ਕਹਿੰਦੇ ਹੁਣ ਮੈਂ ਦੇਵਕੀ ਜੀ ਜਿਹੜੇ ਹਨ ਨਾ, ਮਾਤਾ ਦੇਵਕੀ ਜੀ, ਉਹਨਾਂ ਦਾ ਕੌਤਕ ਤੁਹਾਨੂੰ ਸੁਣਾਉਣਾ।
ਇੱਥੇ ਤੱਕ ਵਿਸ਼ਨੂੰ ਅਵਤਾਰ ਦਾ ਹੋਣਾ ਵਰਣਨ ਆ। ਇੱਥੋਂ ਹੁਣ ਗੁਰੂ ਸਾਹਿਬ ਜੀ ਅੱਗੇ ਦੇਵਕੀ ਦੇ ਜਨਮ ਦੀ ਕਥਾ ਕਹਿੰਦੇ ਆ। ਉਗਰਸੈਨ ਦੀ ਕੰਨਿਆ ਸੀ ਜਿਹਦਾ ਨਾਮ ਸੀ ਦੇਵਕੀ। ਸੋਮਵਾਰ ਦੇ ਦਿਨ ਮਾਤਾ ਦੇ ਪੇਟ ਦੀ ਜਠਰ ਅਗਨ ਤੋਂ ਬਾਹਰ ਆ ਕੇ ਉਹਨੇ ਪ੍ਰਕਾਸ਼ ਕੀਤਾ। ਦੇਵਕੀ ਜੀ ਦੇ ਜਨਮ ਦਾ ਪਹਿਲਾ ਅਧਿਆਇ ਮਹਾਰਾਜ ਨੇ ਇਵੇਂ ਲਿਖਿਆ ਵੀ ਹੁਣ ਜਦੋਂ ਵੱਡੀ ਹੋਈ ਉਹਦੇ ਵਾਸਤੇ ਵਰ ਲੱਭਣਾ ਬਹੁਤ ਕਠਿਨ ਹੋ ਗਿਆ, ਕਿਉਂਕਿ ਉਹਦਾ ਸਰੂਪ ਬੜਾ ਸੁੰਦਰ ਸੀਗਾ। ਵਰ ਪ੍ਰਾਪਤੀ ਜਦੋਂ ਯੋਗ ਹੋ ਗਈ ਨਾ, ਤੇ ਰਾਜੇ ਨੇ ਵੀ ਆਪਣੇ ਆਸੇ-ਪਾਸੇ ਨਜ਼ਦੀਕ ਪੁਰਸ਼ਾਂ ਨੂੰ ਦੇਖਿਆ ਵੀ ਕੌਣ ਇਹਦੇ ਯੋਗ ਹੋ ਸਕਦਾ ਦੇਵਕੀ ਦੇ। ਰਾਜੇ ਦੇ ਦੂਤ ਭੇਜੇ ਗਏ, ਉਹਨਾਂ ਨੇ ਜਾ ਕੇ ਵਾਸੂਦੇਵ ਜੀ ਨੂੰ ਦੇਖਿਆ, ਜੋ ਵੀ ਬਹੁਤ ਸਰੂਪ ਕਰਕੇ ਸੋਹਣੇ ਸੀਗੇ। ਜਿਵੇਂ ਮਹਾਰਾਜ ਸੱਚੇ ਪਾਤਸ਼ਾਹ Guru Gobind Singh Ji ਕਹਿੰਦੇ ਵੀ ਵੀ ਕਿਸੇ ਬੰਦੇ ਕੋਲ ਜਿਹੜੀ ਸੁੰਦਰਤਾ ਵੀ ਉਹ ਵਾਹਿਗੁਰੂ ਪਰਮੇਸ਼ਰ ਦਿੰਦਾ। ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਜਿਹੜੀ ਚਮੜੀ ਮਿਲਦੀ ਆ ਇਹ ਕਰਮਾਂ ਦੁਆਰਾ ਮਿਲਦੀ ਬੰਦੇ ਨੂੰ, ਵੀ ਇਹਦਾ ਮਾਣ ਨਹੀਂ ਕਰਨਾ ਚਾਹੀਦਾ, ਇਹਦਾ ਹੰਕਾਰ ਨਹੀਂ ਕਰਨਾ ਚਾਹੀਦਾ। ਕਿਵੇਂ ਅੱਜ ਅਸੀਂ ਵੇਖਦੇ ਆ ਵੀ ਲੋਕ ਜਿਹੜੇ ਆ ਆਪਣਾ ਜਿਹੜਾ ਧਿਆਨ ਬਾਹਰੋਂ ਸਵਾਰਨ ਤੇ ਲਾਈ ਜਾਂਦੇ ਆ, ਰੂਹ ਨੂੰ ਸਵਾਰਨ ਤੇ ਕੋਈ ਜ਼ੋਰ ਨਹੀਂ ਨਾ ਦਿੰਦਾ। ਐਵੇਂ ਉਦੋਂ ਵੀ ਇਹ ਪੁਰਾਤਨ ਸਮੇਂ ਤੋਂ ਗੱਲ ਆਈ, ਉਹਨਾਂ ਨੇ ਵਾਸੂਦੇਵ ਜੀ ਨੂੰ ਦੇਖਿਆ ਜਿਹੜੇ ਬਹੁਤ ਸੋਹਣੇ ਸਰੂਪ ਵਾਲੇ ਸੀਗੇ, ਤੇ ਜਾ ਕੇ ਵਾਸੂਦੇਵ ਜੀ ਨੂੰ ਤਿਲਕ ਲਾ ਦਿੱਤਾ ਤੇ ਨਾਰੀਅਲ ਉਹਨਾਂ ਦੇ ਪੱਲੇ ਵਿੱਚ ਪਾ ਕੇ ਪਿਆਰ ਦਿੱਤਾ ਤੇ ਰਾਜੇ ਪਾਸ ਆ ਕੇ ਉਹਨਾਂ ਦੀ ਸ਼ੋਭਾ ਮਿੱਠੀ ਬੋਲੀ ਵਿੱਚ ਦੱਸੀ ਆ, ਜਿਹੜੀ ਮਠਿਆਈ ਦੇ ਨਾਲੋਂ ਵੀ ਮਿੱਠੀ ਸੀਗੀ। ਇੰਨੀ ਸ਼ੋਭਾ ਕਰ ਦਿੱਤੀ, ਭਾਵ ਕੀ ਕਹਿੰਦੇ ਵੀ ਇੰਨੇ ਚੰਗੇ ਵਾਸੂਦੇਵ ਜੀ ਵੀ ਤੁਹਾਡੀ ਜਿਹੜੀ ਪੁੱਤਰੀ ਆ ਦੇਵਕੀ ਜੀ, ਉਹਦੇ ਲਈ ਉਹੀ ਵਰ ਠੀਕ ਰਹਿਣਗੇ। ਜੋ ਸਾਰਿਆਂ ਦੇ ਸੁਣਨ ਨੂੰ ਚੰਗੀ ਲੱਗੀ ਤੇ ਰਾਜਿਆਂ ਤੇ ਉਗਰਸੈਨ ਦੇ ਸਮੇਤ ਸਾਰਿਆਂ ਨੂੰ ਚੰਗੀ ਲੱਗੀ ਆ, ਤੇ ਉਹਨਾਂ ਨੇ ਕਹਿ ਦਿੱਤਾ ਵੀ ਇਹੀ ਆ ਵੀ ਜਿਹੜੀ ਪਟਰਾਣੀ ਬਣ ਸਕਦੀ ਆ ਉਹਨਾਂ ਦੀ, ਵਾਸੂਦੇਵ ਜੀ ਦੀ। ਸਾਰੇ ਜੱਗ ਵਿੱਚ ਫੈਲ ਗਈ, ਅੱਗੇ ਤੋਂ ਅੱਗੇ ਗੱਲ ਇਹ ਦੇਸ਼ਾਂ ਵਿੱਚ ਪਹੁੰਚ ਗਈ। ਤੇ ਇੱਥੇ ਤੱਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਖਿਆ ਵੀ ਉਹ ਜਿਹੜੀ ਵਾਸੂਦੇਵ ਜੀ ਦੇ ਬਾਰੇ ਆ ਕੇ ਰਾਜੇ ਨੂੰ ਦੱਸਿਆ, ਬਹੁਤ ਹੀ ਸੁੰਦਰ ਸ਼ਬਦਾਂ ਵਿੱਚ ਦੱਸਿਆ ਸੀ ਵੀ ਬਹੁਤ ਸ਼ੋਭਾ ਕਰ ਦਿੱਤੀ। ਰਾਜੇ ਨੂੰ ਲੱਗਾ ਇਹੀ ਵਰ ਜਿਹੜਾ ਵੀ ਯੋਗ ਆ। ਹੁਣ ਫਿਰ ਇੱਥੋਂ ਅੱਗੇ ਵਾਸੂਦੇਵ ਜੀ ਦੇ ਵਿਆਹ ਦੀ ਕਥਾ ਚੱਲਦੀ ਆ ਤੇ ਦੇਵਕੀ ਜੀ ਦੇ ਆਸਣ ਉੱਤੇ ਬ੍ਰਾਹਮਣ ਨੂੰ ਬਿਠਾ ਕੇ ਤੇ ਉਸ ਤੋਂ ਨੀਚੇ ਨੀਵੇਂ ਥਾਂ ਤੇ ਵਾਸੂਦੇਵ ਜੀ ਨੂੰ ਲਿਜਾ ਕੇ ਬਿਠਾ ਦਿੱਤਾ। ਬ੍ਰਾਹਮਣਾਂ ਨੇ ਜਿਵੇਂ ਇਹਨਾਂ ਦੀ ਮਰਿਆਦਾ ਹੁੰਦੀ ਆ ਭਾਈ, ਕੇਸਰ ਨੂੰ ਘਸਾ ਕੇ ਵੇਦਾਂ ਮੰਤਰਾਂ ਨੂੰ ਪੜ੍ਹ ਕੇ ਕੇਸਰ ਦਾ ਤਿਲਕ ਲਾ ਦਿੱਤਾ ਤੇ ਫੁੱਲ ਵਾਸੂਦੇਵ ਜੀ ਦੇ ਉੱਤੇ ਵਰਸਾਏ। ਪੰਚ ਅੰਮ੍ਰਿਤ ਜਿਹਨੂੰ ਕਹਿੰਦੇ ਆ, ਜਿਹਦੇ ਵਿੱਚ ਦੁੱਧ, ਦਹੀਂ, ਘਿਓ, ਖੰਡ ਤੇ ਸ਼ਹਿਦ ਮਿਲਾ ਕੇ ਮੁਖ ਨੂੰ ਲਾਇਆ। ਮਨ ਭਾਉਂਦੇ ਇਹਨਾਂ ਨੇ ਸ਼ਗਨ ਮਨਾਏ ਆ। ਭੱਟ ਤੇ ਜਿਹੜੇ ਹਨ ਨਾ ਹੋਰ ਕਵੀ ਜਨ, ਉਹਨਾਂ ਸਾਰਿਆਂ ਨੇ ਮਿਲ ਕੇ ਇਹ ਜਿਹੜੇ ਛੰਦ ਹਨ ਬਣਾ ਬਣਾ ਕੇ ਗਾਉਣੇ ਕੀਤੇ ਆ, ਮੰਗਲ ਗਾਏ ਆ। ਆਪਸ ਵਿੱਚ ਮਿਲਣੀ ਹੋਈ ਆ ਤੇ ਇੱਕ ਦੂਜੇ ਨਾਲ ਪ੍ਰੇਮ ਵਧਾਇਆ ਇਹਨਾਂ ਨੇ। ਤੇ ਵਿਆਹ ਦਾ ਤਮਾਸ਼ਾ ਵੇਖਣ ਲਈ ਲੋਕ ਜਿਹੜੇ ਆ ਘਰਾਂ ਤੋਂ ਬਾਹਰ।